बदलेंगे Haryana का हाल, अब लाएंगे ਕੇਜਰੀਵਾਲ। ਇਹ ਨਾਰਾ ਆਮ ਆਦਮੀ ਪਾਰਟੀ ਨੇ Haryana ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦਿੱਤਾ ਹੈ। delhi ਅਤੇ punjab ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਨਜ਼ਰ ਹੁਣ Haryana ਤੇ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ Haryana ਦੇ ਵਿੱਚ ਸਾਰੀਆਂ ਨੱਬੇ ਵਿਧਾਨ ਸਭਾ ਸੀਟਾਂ ਤੇ ਉਮੀਦਵਾਰ ਉਤਾਰਨ ਦਾ ਐਲਾਨ ਕਰ ਦਿੱਤਾ ਹੈ ਅਤੇ ਇਹ ਵੀ ਸਾਫ਼ ਕੀਤਾ ਕਿ ਕਿਸੇ ਨਾਲ ਗੱਠਜੋੜ ਨਹੀਂ ਹੋਵੇਗਾ, ਕਿਉਂਕਿ ਗੱਠਜੋੜ ਸਿਰਫ ਲੋਕ ਸਭਾ ਚੋਣਾਂ ਲਈ ਸੀ। ਨਾਲ ਹੀ ਵਿਰੋਧੀ ਪਾਰਟੀਆਂ ਤੇ Haryana ਨੂੰ ਲੁੱਟਣ ਦੇ ਇਲਜ਼ਾਮ ਲਗਾਏ।
Haryana में इलेक्शन आ रही है तो आम आदमी पार्टी पूरी ताकत से Haryana की इलेक्शन लड़ेगी विधानसभा की, क्योंकि delhi में हमारी सरकार है, punjab में हमारी सरकार है। आधा Haryana punjab से टच करता है, आधा Haryana delhi से टच करता है। तो Haryana के लोग जब भी हम इससे पहले भी रोहतक गए, टोहाना गए, जींद गए, सोनीपत गए, तो लोगों ने हमसे ये आग्रह किया कि आप Haryana में क्यों नहीं आते। तो आ, इस Haryana के इस लॉन्चिंग का आज पहला दिन है, आपके पीछे भी लिखा हुआ है, बदलेंगे Haryana का हाल, अब लाएंगे केजरीवाल। हम Haryana में भी बदलाव चाहते हैं, क्योंकि Haryana ने हर एक पार्टी को टाइम दे दिया, हर एक पार्टी को, not only B J P and Congress, local party, क्षेत्रीय पार्टियों को भी टाइम दिया, लेकिन किसी ने भी Haryana के लोगों के साथ वफा नहीं की। जो भी आया उसने लूटा। ਪਹਿਲੀ ਗੱਲ ਤਾਂ ਅਸੀਂ ਨੱਬੇ ਦੀਆਂ ਨੱਬੇ ਸੀਟਾਂ ਤੇ ਲੜਾਂਗੇ। ਜਿਸ ਤਰ੍ਹਾਂ ਸੰਦੀਪ ਪਾਠਕ ਹੋਰਾਂ ਦੱਸਿਆ ਕਿ ਸਾਢੇ ਛੇ ਹਜ਼ਾਰ ਲਗਭਗ ਪਿੰਡਾਂ 'ਚ ਸਾਡੇ ਯੂਨਿਟ ਬਣ ਚੁੱਕੇ ਨੇ ਤੇ ਇਸ ਤੋਂ ਬਾਅਦ ਵਿਧਾਨ ਸਭਾ ਦੇ ਪ੍ਰਭਾਰੀ, ਬਲਾਕ ਇੰਚਾਰਜ ਸਾਰੇ ਅਸੀਂ ਲਾਵਾਂਗੇ।
ਆਮ ਆਦਮੀ ਪਾਰਟੀ jalandhar ਪੱਛਮੀ ਦੀ ਜ਼ਿਮਨੀ ਚੋਣ ਦੇ ਵਿੱਚ ਹੋਈ ਜਿੱਤ ਤੋਂ ਬਾਅਦ ਹੋਰ ਵੀ ਕੌਨਫੀਡੈਂਟ ਨਜ਼ਰ ਆ ਰਹੀ ਹੈ, ਪਰ Haryana ਅਤੇ punjab ਦਰਮਿਆਨ ਕਈ ਅਜਿਹੇ ਗੰਭੀਰ ਮਸਲੇ ਨੇ ਜਿਨ੍ਹਾਂ ਦਾ ਹੱਲ ਦਹਾਕਿਆਂ ਤੋਂ ਨਹੀਂ ਹੋ ਸਕਿਆ ਤੇ ਸਿਆਸਤ ਦੀ ਭੇਟ ਚੜ੍ਹਦਾ ਰਿਹਾ। ਇਹਨਾਂ ਮਸਲਿਆਂ ਕਰਕੇ ਹੀ Haryana ਅਤੇ punjab ਦੇ ਭਾਈਚਾਰੇ ਦੇ ਵਿੱਚ ਵੀ ਕਈ ਵਾਰ ਕੁੜੱਤਣ ਦੇਖਣ ਨੂੰ ਮਿਲੀ। ਇੱਕ ਉਦਾਹਰਣ ਐਸਵਾਈਐਲ ਦੇ ਮਸਲੇ ਦੀ ਹੈ। Haryana ਅਤੇ punjab 'ਚ ਸਰਕਾਰ ਬਣੀ ਤਾਂ ਫਿਰ ਪਾਰਟੀ ਦਾ ਸਟੈਂਡ ਕੀ ਹੋਵੇਗਾ? ਇਸ ਸਵਾਲ ਤੋਂ ਸੀਐਮ ਮਾਨ ਬਚਦੇ ਨਜ਼ਰ ਆਏ ਤਾਂ ਸੰਦੀਪ ਪਾਠਕ ਨੇ ਪੀਐਮ ਦੇ ਪਾਲੇ 'ਚ ਗੇਂਦ ਸੁੱਟ ਦਿੱਤੀ।
ਐਸਵਾਈਐਲ ਦਾ ਕਿਹਾ ਕਿਉਂਕਿ ਮਾਮਲਾ ਸਬ ਜੁਡਿਸ ਹੈ, ਸੁਪਰੀਮ ਕੋਰਟ 'ਚ ਹੈ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਇੱਥੇ ਆ ਬਾਹਰ ਆ ਕੇ ਇੱਥੇ ਖੜ੍ਹ ਕੇ ਇਹਦੇ ਬਾਰੇ ਡਿਟੇਲ 'ਚ ਦੱਸਦਾ ਰਿਹਾ। ਤੋ ਕਿਉਂਕਿ ਮਾਮਲਾ ਸੁਪਰੀਮ ਕੋਰਟ 'ਚ ਹੈ, ਇਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰ ਪਾਊਂਗਾ। ਤੋ ਬਾਕੀ ਇੱਕ ਫੇਰ ਤੁਸੀਂ ਵੀ ਜਵਾਬ ਦੇ ਦਿਓ, ਇੱਕ ਸੰਗਠਨ ਦੇਖਦੇ ਹੋ ਕਿ ਉਹ ਕਹਿੰਦੇ ਨੇ ਕਿ ਗਠਬੰਧਨ 'ਚ ਲੜੋਗੇ ਜਾਂ ਕੱਲੇ ਨੱਬੇ ਸੀਟਾਂ ਤੇ
नब्बे के नब्बे सीटों में चुनाव लड़ेंगे, पूरी ताकत से लड़ेंगे, हर बूथ पर लड़ेंगे। बाकी बाकी के डिस्कशन, बाकी जो भी क्वेश्चन है, केजरीवाल जी बहुत जल्दी आ जाएंगे, वो फिर आगे का दिशा निर्देश करें।
ਹਾਲਾਂਕਿ ਸੰਦੀਪ ਪਾਠਕ ਨੇ ਵੀ ਆਮ ਆਦਮੀ ਪਾਰਟੀ ਦਾ ਸਟੈਂਡ ਤਾਂ ਸਪਸ਼ਟ ਨਹੀਂ ਕੀਤਾ, ਪਰ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਲਈ Haryana ਦੀ ਜੰਗ ਸੌਖੀ ਨਹੀਂ ਰਹਿਣ ਵਾਲੀ। ਹਾਲਾਂਕਿ Haryana ਦੇ ਵਿੱਚ ਵੀ ਆਮ ਆਦਮੀ ਪਾਰਟੀ ਗਰੰਟੀਆਂ ਦੇਣ ਜਾ ਰਹੀ ਹੈ, ਪਰ delhi ਅਤੇ punjab 'ਚ ਦਿੱਤੀਆਂ ਗਰੰਟੀਆਂ ਦਾ ਹਿਸਾਬ Haryana ਵਾਸੀ ਵੀ ਜ਼ਰੂਰ ਮੰਗਣਗੇ। ਫਿਲਹਾਲ Haryana ਦੇ ਵਿੱਚ bjp ਸਰਕਾਰ ਖਤਰੇ 'ਚ ਹੈ। ਲੋਕ ਵੀ ਲੋਕ ਸਭਾ ਚੋਣਾਂ ਦੇ ਵਿੱਚ bjp ਤੇ ਬੇਭਰੋਸਗੀ ਦਿਖਾ ਚੁੱਕੇ ਨੇ ਤੇ ਇਸ ਦਾ ਫਾਇਦਾ ਵਿਧਾਨ ਸਭਾ ਚੋਣਾਂ 'ਚ ਹੁਣ ਕਾਂਗਰਸ ਨੂੰ ਮਿਲਦਾ ਹੈ ਜਾਂ ਆਮ ਆਦਮੀ ਪਾਰਟੀ ਨੂੰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। Bureau report.